ਆ ਜਾ ਲਵਲੀ।
ਆ ਜਾ ਯਾਰ, ਫੇਰ ਆਉਂਦੇ।
ਕੀ ਹੋ ਗਿਆ ਹੁਣ ਤੈਨੂੰ?
ਨਹੀਂ, ਅਜੇ ਉਹ ਹੋਈ ਨਹੀਂ ਪਨੀਰੀ ਲਾਉਣ ਜੋਗੀ?
ਪਨੀਰੀ ਤਾਂ ਹੋ ਗਈ ਆ ਲਾਉਣ ਜੋਗੀ, ਵਾਹੀਆਂ ਸੀ ਪੈਲੀਆਂ। ਤੇ ਮੈਨੂੰ ਵੀ ਜੋਬ ਮਿਲਦੀ ਪਈ ਇੱਥੇ ਗੁਰਦਾਸਪੁਰ ਹੀ।
ਅੱਛਾ।
ਸ਼ੋਰੂਮ ਆ। ਤੇ ਮੇਰਾ ਇਰਾਦਾ ਕਰ ਲਾਂ ਮੈਂ ਵੀ ਯਾਰ।
ਨਹੀਂ ਤੇ ਤੂੰ ਕਹਿਣ ਡਿਆ, ਤੁਸੀਂ ਤੇ ਕਹਿਣ ਡੇ ਸੀ ਵੀ ਉਹਨਾਂ, ਤੁਸੀਂ ਕਹਿਣ ਡੇ ਸੀ ਵੀ ਡੈਡੀ ਨਾਲ ਗੱਲ ਕਰਨੀ ਹੈ, ਕੀਤੀ ਤੁਸੀਂ?
ਉਹ ਕੀਤੀ ਸੀ ਗੱਲ ਮੈਂ।
ਹਾਂ।
ਉਹ ਕਹਿੰਦੇ ਵੀ ਜੋਬਨ ਕੋਈ ਨਹੀਂ ਸਾਂਭੀ ਜਾਣੀ।
ਉਹ ਚੱਲ ਇਹ ਆ, ਜੇ ਨਹੀਂ ਨਾ ਲੈਂਦੇ ਤੇ ਝੋਨਾ ਕਾਹਲੀ ਲੇਟ ਕਰਨਾ ਵਾ?
ਆ ਫਿਰ ਆ ਵੀ ਲਾਉਣਾ ਹੀ ਪੈਣਾ, ਕੀ ਕਰਨਾ।
ਲਾਈ ਲੋ।
ਲਾਈ ਲਾਉਣਾ ਹੀ ਪੈਣਾ, ਲਾਉਣਾ। ਆਇਆ ਲਵਲੀ।
ਹੋਰ ਸੁਣਾਓ ਭਾਜੀ, ਠੀਕ ਠਾਕ ਫਿਰ?
ਵਧੀਆ, ਠੀਕ ਠਾਕ। ਤੂੰ ਸੁਣਾ ਕਿੱਦਾਂ?
ਝੋਨੇ ਝਾਨੇ ਦਾ ਕਿੱਦਾਂ ਵਾ?
ਝੋਨਾ ਹੋ ਗਈ ਪਨੀਰੀ।
ਅੱਛਾ, ਚਲੋ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਉਹਨਾਂ ਨੂੰ।
ਤੂੰ ਮੇਰਾ ਵੀਰ ਨਾ ਗੁੱਸਾ ਨਾ ਕਰੀ।
ਨਹੀਂ, ਗੁੱਸਾ ਕਰਨ ਵਾਲੀ ਕਿਹੜੀ ਗੱਲ ਐ ਇਹ ਚ?
ਸਮਝਾਈ ਉਹਨੂੰ ਚੰਗਾ।
ਕੋਈ ਗੱਲ ਨਹੀਂ, ਮੈਂ ਸਮਝਾਉਣਾ।
ਠੀਕ ਆ।
ਕਾਹਦਾ
ਨਹੀਂ ਯਾਰ।
ਉਹ ਨਹੀਂ ਕੱਟਦੇ।
ਨਹੀਂ ਯਾਰ। ਮੈਂ ਗੱਲਾਂ ਕਰਨ ਡਈ। ਇਹਦਾ ਅਸਲੀ ਘਰ ਇਹੀ ਹੈ ਨਾ, ਇੱਥੇ ਰਹਿਣਾ ਹੁਣ। ਪੇਕੇ ਕਿੰਨੇ ਟਾਈਮ ਰਹਿਣਾ?
ਨਹੀਂ ਤੇ ਕਰ।
ਅਸਲੀ ਘਰ ਇਹਦਾ ਇਹੀ ਹੈ ਨਾ, ਪੇਕੇ ਕਿੰਨਾ ਕੁ ਟਾਈਮ ਰਹਿਣਾ ਵਾ? ਹੁਣ ਹੱਸ ਪਿਆ ਯਾਰ, ਹੁਣ ਮੇਰੀ ਨਹੀਂ ਗਲਤੀ।
ਸਪੈਲਿੰਗ ਤੇ ਕੋਈ ਸੱਚੀ ਨਿਕਲਣੀ।
ਇਹਦਾ ਅਸਲੀ ਘਰ ਤੇ ਇਹੀ ਹੈ ਨਾ, ਰਹਿਣਾ ਤੇ ਇੱਥੇ ਆ ਹੁਣ।
ਉਹ ਆਹੋ, ਇਹ ਤੇ ਹੈ ਹੀ।
ਪੇਕੇ ਕਿੰਨਾ ਕੁ ਟਾਈਮ ਰਹਿਣਾ ਹੁਣ, ਹਨਾ?
ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਣਾ ਇਹਨਾਂ ਨੂੰ।
ਨਹੀਂ, ਤੂੰ ਸਮਝਾ ਜਾ ਕੇ, ਪਤਾ ਗੱਲ ਕੀ ਆ, ਏਦਾਂ ਘਰ ਚ ਲੜਾਈਆਂ ਹੋਣ ਡੈ ਪੈਂਦੀਆਂ। ਤੂੰ ਤਾਂ ਉੱਥੇ ਰਹਿਣਾ ਵਾ।
ਉਹ ਆਹੋ, ਇਹ ਤੇ ਹੈ ਹੀ ਆ।
ਦੋਵੇਂ।
ਲੜਾਈਆਂ ਯਾਰ, ਕੋਈ ਵਰਡ ਚੱਜ ਦਾ ਕੱਢਿਆ ਹੀ ਹੈਗਾ ਵਾ ਮੂੰਹ ਚੋਂ।
ਇੱਕ ਤੇ ਰਾੜੇ ਬੜੇ। ਅਸਲੀ ਘਰ ਇਹਦਾ ਇਹੀ ਆ ਨਾ, ਪੇਕੇ ਕਿੰਨਾ ਕੁ ਟਾਈਮ ਰਹਿਣਾ ਵਾ?
ਉਹ ਆਹੋ, ਉਹ ਤੇ ਹੈ ਹੀ ਆ।
ਤੂੰ ਨਾ ਸਮਝਾਈ ਉਹਨੂੰ, ਠੀਕ ਆ? ਏਦਾਂ ਨਾ ਕਰੇ, ਘਰ 'ਚ ਏਦਾਂ ਲੜਾਈਆਂ ਹੁੰਦੀਆਂ ਵਾ, ਠੀਕ ਆ? ਉਹ ਆ ਫੇਰ ਹੱਸ ਪੈਂਦਾ, ਫੇਰ ਕੀ ਹੁਣ ਚੱਲਣ ਚੱਲ ਪੈਂਦਾ ਵਾ।
ਕੱਟ ਕਰ, ਤੂੰ ਲੜਾਈਆਂ ਸ਼ੁਰੂ ਕਰ। ਉਹ ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ ਉਹਨੂੰ।
ਚੱਲ ਤੂੰ ਗੁੱਸਾ ਵੀ ਨਾ ਕਰੇ, ਠੀਕ ਹੈ ਨਾ?
ਉਹਨੇ ਗੁੱਸਾ ਕਾਹਦੀ ਕਰਨਾ ਵਾ?
ਹਾਂ।
ਤੇ ਕੋਈ ਗੱਲ ਨਹੀਂ। ਭਾਬੀ ਕਿੱਥੇ ਗਏ ਆ?
ਉਹ ਉੱਥੇ ਬੈਠੇ ਅੰਦਰ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਫਿਰ ਜਾ ਕੇ। ਰੁਕ ਜਾਓ, ਤੁਹਾਨੂੰ ਜਿਹੜਾ ਸਤਿ ਸ਼੍ਰੀ ਅਕਾਲ ਮੈਂ ਬੁਲਾਈ ਆ, ਮੈਂ ਕਹੂੰਗਾ ਵੀ ਤੁਸੀਂ ਉਹਨੂੰ ਆਵਾਜ਼ ਮਾਰ ਲੈਣੀ, ਇਕੱਲੇ ਲੱਗੇ ਜੇ।
ਚਲ ਦਾਲ ਤੇ ਬਣ ਗਈ ਆ।
ਭਾਬੀ, ਤੁਸੀਂ ਇਕੱਲੇ ਲੱਗੇ ਜੇ, ਉਹਨਾਂ ਨੂੰ ਆਵਾਜ਼ ਮਾਰ ਲੈਣੀ ਸੀ।
ਲਵਲੀ।
ਯਾਰ, ਮੇਜ਼ ਚੁੱਕ ਲੈਂਦੇ ਇੱਕ ਮਿੰਟ। ਚੱਲ।
ਚਲ ਦਾਲ ਤੇ ਬਣ ਗਈ ਆ। ਭਾਂਡੇ।
ਭਾਬੀ, ਤੁਸੀਂ ਇਕੱਲੇ ਲੱਗੇ ਜੇ ਤੇ ਉਹਨਾਂ ਨੂੰ ਆਵਾਜ਼ ਮਾਰ ਲੈਣੀ ਸੀ।
ਲਵਲੀ, ਉਹਦੀ ਮੈਂ ਤੈਨੂੰ ਕੀ ਦੱਸਾਂ, ਮੈਂ ਅੱਗੇ ਵੀ ਉਹਦੇ ਵੱਲ ਗਈ ਸੀ।
ਹਾਂਜੀ।
ਤੇ ਲੰਮੇ ਪਈ ਸੀ ਉਹ। ਕਹਿੰਦੀ
ਅੱਛਾ, ਉਹ ਤੇ ਹੈ ਹੀ ਆ, ਮੈਨੂੰ ਭਾਜੀ ਵੀ ਦੱਸਣ ਡੇ।
ਨਿੱਕੀ ਜੀ ਗੱਲ ਤੋਂ ਗੁੱਸਾ ਕਰਕੇ ਬਹਿ ਗਈ ਆ ਕਿ ਮੈਨੂੰ ਕਿਉਂ ਲੈ ਆਂਦਾ। ਇਸੇ ਗੱਲ ਦਾ ਗੁੱਸਾ ਵਾ ਉਹਨੂੰ।
ਉਹ ਚਲੋ ਹਫਤਾ ਹੋ ਗਈ ਸੀ, ਹੋ ਗਈ ਸੀ। ਨਾਲੇ ਭਾਬੀ, ਹਫਤਾ ਤੇ ਹੋ ਗਿਆ ਗਈ ਨੂੰ।
ਹਾਂਜੀ।
ਤੇ ਜੇ ਆ ਗਈ ਆ ਤੇ ਫਿਰ ਕੀ ਹੋ ਗਿਆ ਵਾ?
ਹੁਣ ਆਪਣੇ ਘਰ ਹੀ ਆਈ ਹੈ, ਕਿਹੜਾ ਬਗਾਨੇ ਘਰ ਆਈ ਆ? ਇੱਕ ਨਾ ਇੱਕ ਦਿਨ ਤੇ ਆਉਣਾ ਹੀ ਪੈਣਾ ਸੀ।
ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਉਹਨੂੰ।
ਨਿੱਕੀ ਨਿੱਕੀ ਗੱਲ ਤੋਂ ਫਿਰ ਤੈਨੂੰ ਪਤਾ ਹੀ ਹੈ, ਇਦਾਂ ਵੱਧ ਜਾਂਦੀ ਆ।
ਵਾਹ।
ਵੱਧ।
ਨਾਲੇ ਭਾਬੀ, ਹਫਤਾ ਤੇ ਹੋ ਗਿਆ ਗਈ ਨੂੰ, ਤੇ ਇੱਥੇ ਹੀ ਆਉਣਾ, ਹੋਰ ਕਿੱਥੇ ਜਾਣਾ ਵਾ?
ਲਵਲੀ, ਹੁਣ ਤੂੰ ਵੀ ਸਿਆਣਾ ਵਾ, ਉਹਨੇ ਆਪਣੇ ਘਰ ਹੀ ਆਉਣਾ।
ਸਰੀਰ ਥੋੜਾ ਠੀਕ ਜਿਹਾ ਨਹੀਂ ਅੱਜ।
ਕੀ ਗੱਲ ਹੋਈ ਆ?
ਪਤਾ ਨਹੀਂ ਕੀ ਗੱਲ ਹੋਈ ਆ, ਖਰੇ ਗਰਮੀ ਦੇ ਨਾਲ ਹੀ ਹੋ ਗਿਆ ਵਾ। ਵੀ ਟਾਈਮ ਲੱਗ ਜਾਣਾ, ਹਲੇ ਡਿਊਟੀ ਗਏ ਆ।
ਠੀਕ ਆ।
ਤੇ ਉੱਥੋਂ ਉਹਨਾਂ ਨੇ ਆ ਕੇ ਤੇ ਫੇਰ ਆਉਣਾ ਆ।
ਠੀਕ ਆ, ਠੀਕ ਆ।
ਆਹ ਤੇ ਕੋਈ ਨਹੀਂ, ਉਦੋਂ ਤੱਕ ਮੈਂ ਕਰ ਲੈਣਾ ਆ।
ਨਹੀਂ, ਕਰ ਨਹੀਂ ਲੈਣਾ।
ਹਾਂ।
ਕਰਨਾ ਨਹੀਂ, ਗੱਲ ਸੁਣਦੀ ਉਹ।
ਗੱਲ ਕਿਹੜੀ? ਕੀ ਉਹ ਗੱਲ ਹੋਈ ਤੁਹਾਡੇ ਵਿੱਚ ਕੋਈ?
ਗੱਲ ਤੇ ਕੋਈ ਵੀ ਨਹੀਂ ਹੋਈ, ਮੈਂ ਸਗੋਂ ਪਿਆਰ ਨਾਲ ਕਿਹਾ ਜਾ ਕੇ ਕਿ ਚੱਲ ਤਿਆਰ ਹੋ ਜਾ, ਉਹਨੂੰ ਵੀ ਪਸੰਦ, ਉਹਨੂੰ ਵੀ ਚੰਗਾ ਕਹਿਣਾ ਸੀ।
ਕਿਹੜੀ ਗੱਲ ਵਾ? ਗੁੱਸਾ ਕਿਹੜੀ ਗੱਲ ਦਾ, ਦੱਸ ਤੇ ਸਹੀ ਤੁਹਾਨੂੰ।
ਹਾਂਜੀ।
ਹਨਾ?
ਗੁੱਸਾ ਬਸ ਇਹੀ ਆ ਕਿ ਕਿਉਂ ਲੈ ਆਂਦਾ ਵਾ, ਮੈਨੂੰ ਹੋਰ ਰਹਿਣ ਦਿੰਦੇ।
ਅੱਛਾ।
ਉਹ ਵੀ ਬਸ ਮਿੰਟ ਮਿੰਟ ਤੇ ਫੋਨ, ਤੂੰ ਆ ਜਾ, ਆ ਜਾ, ਆ ਜਾ।
ਉਹ ਚੱਲ ਕੋਈ ਗੱਲ ਨਹੀਂ, ਫੇਰ ਚੱਲ ਜੀਂ ਹਾਂ ਯਾਰ, ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ ਕੋਈ?
ਆਹ ਤੁਸੀਂ
ਇਹਨੂੰ ਨਾਲ ਹੀ ਲੈ ਜਾਣਾ ਵਾ। ਇੱਥੇ ਨਹੀਂਗਾ ਕੰਮ ਰੋਕ ਆਉਣਾ, ਇੱਥੇ ਕੋਈ ਨਾ ਕੋਈ ਗੱਲ ਹੋ ਜਾਣੀ ਆ ਤੇ ਫੇਰ ਐਵੇਂ ਨਾ ਭਰਾਵਾਂ ਵਿੱਚ ਕੋਈ ਨਾ ਕੋਈ ਫਿੱਕ ਪਊਗੀ। ਚੱਲ ਰੋਟੀ ਪਾਣੀ ਖਾ ਕੇ ਤੇ ਫੇਰ ਕਰਨਾ ਵਾ ਗੱਲ ਇਹਨਾਂ।
ਆ ਜਾ ਲਵਲੀ।
ਆ ਜਾ ਯਾਰ ਫੇਰ ਆਉਂਦੀ।
ਕੀ ਹੋ ਗਿਆ ਹੁਣ ਤੈਨੂੰ?
ਨਹੀਂ, ਇਹ ਉਹ ਹੋਈ ਨਹੀਂ ਪਨੀਰੀ ਲਾਉਣ ਜੋਗੀ?
ਪਨੀਰੀ ਤਾਂ ਹੋ ਗਈ ਆ ਲਾਉਣ ਜੋਗੀ, ਵਾਹੀਆਂ ਸੀ ਪੈਲੀਆਂ। ਤੇ ਮੈਨੂੰ ਵੀ ਜੋਬ ਮਿਲਦੀ ਪਈ ਇੱਥੇ ਗੁਰਦਾਸਪੁਰ ਹੀ।
ਅੱਛਾ।
ਸ਼ੋਰੂਮ ਆ।
ਹੂੰ ਹੂੰ।
ਤੇ ਮੇਰਾ ਇਰਾਦਾ ਕਰ ਲਾਂ ਮੈਂ ਵੀ ਯਾਰ।
ਨਹੀਂ ਤੇ ਤੂੰ ਕਹਿਣ ਡਿਆ, ਤੁਸੀਂ ਤੇ ਕਹਿਣ ਡੇ ਸੀ ਵੀ ਉਹਨਾਂ, ਤੁਸੀਂ ਕਹਿਣ ਡੇ ਸੀ ਵੀ ਡੈਡੀ ਨਾਲ ਗੱਲ ਕਰਨੀ ਹੈ, ਕੀਤੀ ਤੁਸੀਂ?
ਉਹ ਕੀਤੀ ਸੀ ਗੱਲ ਮੈਂ।
ਹਾਂ।
ਉਹ ਕਹਿੰਦੇ ਵੀ ਜੋਬਨ ਕੋਈ ਨਹੀਂ ਸਾਂਭੀ ਜਾਣੀ।
ਉਹ ਚੱਲ ਇਹ ਆ, ਜੇ ਨਹੀਂ ਨਾ ਲੈਂਦੇ ਤੇ ਝੋਨਾ ਕਾਹਲੀ ਲੇਟ ਕਰਨਾ?
ਆ ਫਿਰ ਆ ਵੀ ਲਾਉਣਾ ਹੀ ਪੈਣਾ, ਕੀ ਕਰਨਾ।
ਲਾਈ ਲੋ।
ਲਾਉਣਾ ਹੀ ਪੈਣਾ, ਲਾਉਣਾ। ਆਇਆ ਲਵਲੀ।
ਹੋਰ ਸੁਣਾਓ ਭਾਜੀ, ਠੀਕ ਠਾਕ ਫਿਰ?
ਵਧੀਆ, ਠੀਕ ਠਾਕ, ਤੂੰ ਸੁਣਾ ਕਿੱਦਾਂ?
ਝੋਨੇ ਝਾਨੇ ਦਾ ਕਿੱਦਾਂ ਵਾ?
ਝੋਨਾ ਹੋ ਗਈ ਪਨੀਰੀ।
ਅੱਛਾ, ਚਲੋ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਉਹਨਾਂ ਨੂੰ।
ਤੂੰ ਮੇਰਾ ਵੀਰ ਨਾ ਗੁੱਸਾ ਨਾ ਕਰੀਂ।
ਨਹੀਂ, ਗੁੱਸਾ ਕਰਨ ਵਾਲੀ ਕਿਹੜੀ ਗੱਲ ਐ ਇਹ ਚ?
ਸਮਝਾਈਂ ਉਹਨੂੰ ਚੰਗਾ।
ਕੋਈ ਗੱਲ ਨਹੀਂ, ਮੈਂ ਸਮਝਾਉਣਾ।
ਠੀਕ ਆ।
ਕਾਹਦਾ ਸਮਝ?
ਨਹੀਂ ਯਾਰ।
ਉਹ ਨਹੀਂ ਕਰਦੇ।
ਮੈਂ ਗੱਲਾਂ ਕਰਨ ਡਈ। ਇਹਦਾ ਅਸਲੀ ਘਰ ਇਹੀ ਹੈ ਨਾ, ਇੱਥੇ ਰਹਿਣਾ ਹੁਣ। ਪੇਕੇ ਕਿੰਨੇ ਟਾਈਮ ਰਹਿਣਾ?
ਨਹੀਂ, ਮੈਂ ਕਰ
ਅਸਲੀ ਘਰ ਇਹਦਾ ਇਹੀ ਹੈ ਨਾ, ਪੇਕੇ ਕਿੰਨਾ ਕੁ ਟਾਈਮ ਰਹਿਣਾ ਵਾ? ਹੁਣ ਹੱਸ ਪਿਆ ਯਾਰ, ਹੁਣ ਮੇਰੀ ਨਹੀਂ ਗੱਲ ਸੀ।
ਸਪੈਲਿੰਗ ਤੇ ਕੋਈ ਸੱਚੀ ਨਿਕਲਣੀ।
ਇਹਦਾ ਅਸਲੀ ਘਰ ਤੇ ਇਹੀ ਹੈ ਨਾ, ਰਹਿਣਾ ਤੇ ਇੱਥੇ ਆ ਹੁਣ।
ਉਹ ਆਹੋ, ਇਹ ਤੇ ਹੈ ਹੀ।
ਪੇਕੇ ਕਿੰਨਾ ਕੁ ਟਾਈਮ ਰਹਿਣਾ ਹੁਣ, ਹਨਾ?
ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਣਾ ਇਹਨਾਂ ਨੂੰ।
ਨਹੀਂ, ਤੂੰ ਸਮਝਾ ਜਾ ਕੇ, ਪਤਾ ਗੱਲ ਕੀ ਆ, ਏਦਾਂ ਘਰ ਚ ਲੜਾਈਆਂ ਹੋਣ ਡੈ ਪੈਂਦੀਆਂ। ਤੂੰ ਤਾਂ ਉੱਥੇ ਰਹਿਣਾ ਵਾ।
ਉਹ ਆਹੋ, ਇਹ ਤੇ ਹੈ ਹੀ ਆ।
ਦੋਵੇਂ
ਲੜਾਈਆਂ ਯਾਰ, ਕੋਈ ਵਰਡ ਚੱਜ ਦਾ ਕੱਢਿਆ ਵੀ ਹੈਗਾ ਵਾ ਮੂੰਹ ਚੋਂ?
ਇੱਕ ਤੇ ਰਾੜੇ ਬੜੇ। ਅਸਲੀ ਘਰ ਇਹਦਾ ਇਹੀ ਆ ਨਾ, ਪੇਕੇ ਕਿੰਨਾ ਕੁ ਟਾਈਮ ਰਹਿਣਾ ਵਾ?
ਉਹ ਆਹੋ, ਉਹ ਤੇ ਹੈ ਹੀ ਆ।
ਤੂੰ ਨਾ ਸਮਝਾਈਂ ਉਹਨੂੰ, ਠੀਕ ਆ? ਏਦਾਂ ਨਾ ਕਰੇ, ਘਰ 'ਚ ਏਦਾਂ ਲੜਾਈਆਂ ਹੁੰਦੀਆਂ ਵਾ, ਠੀਕ ਆ? ਓਏ ਆ ਫੇਰ ਹੱਸ ਪੈਂਦਾ, ਫੇਰ ਕੀ ਹੁਣ ਚੱਲਣ ਚੱਲ ਪੈਂਦਾ ਵਾ।
ਕੱਟ ਕਰ, ਤੂੰ ਲੜਾਈਆਂ ਸ਼ੁਰੂ ਕਰ। ਉਹ ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ ਉਹਨੂੰ।
ਚੱਲ ਤੂੰ ਗੁੱਸਾ ਵੀ ਨਾ ਕਰੇ, ਠੀਕ ਹੈ ਨਾ?
ਉਹਨੇ ਗੁੱਸਾ ਕਾਹਦੀ ਕਰਨਾ ਵਾ?
ਹਾਂ।
ਤੇ ਕੋਈ ਗੱਲ ਨਹੀਂ। ਭਾਬੀ ਕਿੱਥੇ ਗਏ ਆ?
ਉਹ ਉੱਥੇ ਬੈਠੇ ਅੰਦਰ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਫਿਰ ਜਾ ਕੇ। ਰੁਕ ਜਾਓ, ਤੁਹਾਨੂੰ ਜਦੋਂ ਸਤਿ ਸ਼੍ਰੀ ਅਕਾਲ ਮੈਂ ਬੁਲਾਈ ਆ, ਮੈਂ ਕਹੂੰਗਾ ਵੀ ਤੁਸੀਂ ਉਹਨੂੰ ਵੀ ਆਵਾਜ਼ ਮਾਰ ਲੈਣੀ, ਇਕੱਲੇ ਲੱਗੇ ਜੀ।
ਚਲ ਦਾਲ ਤੇ ਬਣ ਗਈ ਆ।
ਭਾਬੀ, ਤੁਸੀਂ ਇਕੱਲੇ ਲੱਗੇ ਜੇ, ਉਹਨਾਂ ਨੂੰ ਆਵਾਜ਼ ਮਾਰ ਲੈਣੀ ਸੀ।
ਲਵਲੀ।
ਯਾਰ ਮੇਜ਼ ਚੁੱਕ ਲੈਂਦੇ ਇੱਕ ਮਿੰਟ। ਚੱਲ।
ਚਲ ਦਾਲ ਤੇ ਬਣ ਗਈ ਆ, ਭਾਂਡੇ।
ਭਾਬੀ, ਤੁਸੀਂ ਇਕੱਲੇ ਲੱਗੇ ਜੇ ਤੇ ਉਹਨਾਂ ਨੂੰ ਆਵਾਜ਼ ਮਾਰ ਲੈਣੀ ਸੀ।
ਲਵਲੀ, ਉਹਦੀ ਮੈਂ ਤੈਨੂੰ ਕੀ ਦੱਸਾਂ, ਮੈਂ ਅੱਗੇ ਵੀ ਉਹਦੇ ਵੱਲ ਗਈ ਸੀ।
ਹਾਂਜੀ।
ਤੇ ਲੰਮੇ ਪਈ ਸੀ ਉਹ, ਕਹਿੰਦੀ।
ਅੱਛਾ, ਉਹ ਤੇ ਹੈ ਹੀ ਆ, ਮੈਨੂੰ ਭਾਜੀ ਵੀ ਦੱਸਣ ਡੇ ਸੀ।
ਨਿੱਕੀ ਜੀ ਗੱਲ ਤੋਂ ਗੁੱਸਾ ਕਰਕੇ ਬਹਿ ਗਈ ਆ ਕਿ ਮੈਨੂੰ ਕਿਉਂ ਲੈਣ ਦਾ, ਇਸੇ ਗੱਲ ਦਾ ਗੁੱਸਾ ਵਾ ਉਹਨੂੰ।
ਉਹ ਚਲੋ ਹਫਤਾ ਹੋ ਗਈ ਸੀ, ਹੋ ਗਈ ਸੀ। ਨਾਲੇ ਭਾਬੀ ਹਫਤਾ ਤੇ ਹੋ ਗਿਆ ਗਈ ਨੂੰ।
ਹਾਂਜੀ।
ਤੇ ਜੇ ਆ ਗਈ ਆ ਤੇ ਫਿਰ ਕੀ ਹੋ ਗਿਆ ਵਾ?
ਹੁਣ ਆਪਣੇ ਘਰ ਹੀ ਆਈ ਹੈ, ਕਿਹੜਾ ਬਗਾਨੇ ਘਰ ਆਈ ਆ? ਇੱਕ ਨਾ ਇੱਕ ਦਿਨ ਤੇ ਆਉਣਾ ਹੀ ਪੈਣਾ ਸੀ।
ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਉਹਨੂੰ।
ਨਿੱਕੀ ਨਿੱਕੀ ਗੱਲ ਤੋਂ ਫਿਰ ਤੈਨੂੰ ਪਤਾ ਹੀ ਹੈ ਇਦਾਂ ਵੱਧ ਜਾਂਦੀ ਆ।
ਵਾਹ।
ਵੱਧ ਜਾਂਦੇ।
ਨਾਲੇ ਭਾਬੀ ਹਫਤਾ ਤੇ ਹੋ ਗਿਆ ਗਈ ਨੂੰ, ਤੇ ਇੱਥੇ ਹੀ ਆਉਣਾ, ਹੋਰ ਕਿੱਥੇ ਜਾਣਾ ਵਾ?
ਲਵਲੀ, ਹੁਣ ਤੂੰ ਵੀ ਸਿਆਣਾ ਵਾ, ਉਹਨੇ ਆਪਣੇ ਘਰ ਹੀ ਆਉਣਾ।
ਸਰੀਰ ਥੋੜਾ ਠੀਕ ਜਿਹਾ ਨਹੀਂ ਅੱਜ।
ਕੀ ਗੱਲ ਹੋਈ ਆ?
ਪਤਾ ਨਹੀਂ ਕੀ ਗੱਲ ਹੋਈ ਆ, ਖਰੇ ਗਰਮੀ ਦੇ ਨਾਲ ਹੀ ਹੋ ਗਿਆ ਵਾ। ਵੀ ਟਾਈਮ ਲੱਗ ਜਾਣਾ, ਹਲੇ ਡਿਊਟੀ ਗਏ ਆ।
ਠੀਕ ਆ।
ਉੱਥੋਂ ਉਹਨਾਂ ਨੇ ਆ ਕੇ ਤੇ ਫੇਰ ਆਉਣਾ ਆ।
ਠੀਕ ਆ, ਠੀਕ ਆ।
ਆਹ ਤੇ ਕੋਈ ਨਹੀਂ, ਉਦੋਂ ਤੱਕ ਮੈਂ ਕਰ ਲੈਣਾ ਆ।
ਨਹੀਂ ਕਰ ਨਹੀਂ ਲੈਣਾ।
ਹਾਂ।
ਕਰਨਾ ਨਹੀਂ ਗੱਲ ਸੁਣਦੀ ਉਹ।
ਗੱਲ ਕਿਹੜੀ, ਕੀ ਉਹ ਗੱਲ ਹੋਈ ਤੁਹਾਡੇ ਵਿੱਚ ਕੋਈ?
ਗੱਲ ਤੇ ਕੋਈ ਵੀ ਨਹੀਂ ਹੋਈ, ਮੈਂ ਸਗੋਂ ਪਿਆਰ ਨਾਲ ਕਿਹਾ ਜਾ ਕੇ ਕਿ ਚੱਲ ਤਿਆਰ ਹੋ ਜਾ, ਉਹਨੂੰ ਵੀ ਪਸੰਦ, ਉਹਨੂੰ ਵੀ ਚੰਗਾ ਕਹਿਣਾ ਸੀ।
ਕਿਹੜੀ ਗੱਲ ਵਾ, ਗੁੱਸਾ ਕਿਹੜੀ ਗੱਲ ਦਾ, ਦੱਸ ਤੇ ਸਹੀ ਤੁਹਾਨੂੰ।
ਹਾਂਜੀ।
ਹਨਾ?
ਗੁੱਸਾ ਬਸ ਇਹੀ ਆ ਕਿ ਕਿਉਂ ਲੈਂਦਾ ਵਾ, ਮੈਨੂੰ ਹੋਰ ਰਹਿਣ ਦਿੰਦੇ।
ਅੱਛਾ।
ਉਹ ਵੀ ਬਸ ਮਿੰਟ ਮਿੰਟ ਤੇ ਫੋਨ, ਤੂੰ ਆ ਜਾ, ਆ ਜਾ, ਆ ਜਾ।
ਉਹ ਚੱਲ ਕੋਈ ਗੱਲ ਨਹੀਂ, ਫੇਰ ਚੱਲ ਜੀ ਹਾਂ ਯਾਰ, ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ ਕੋਈ?
ਆਹ ਤੁਸੀਂ
ਇਹਨੂੰ ਨਾਲ ਹੀ ਲੈ ਜਾਣਾ ਵਾ। ਇੱਥੇ ਨਹੀਂਗਾ ਕੰਮ ਰੋਕ ਆਉਣਾ, ਇੱਥੇ ਕੋਈ ਨਾ ਕੋਈ ਗੱਲ ਹੋ ਜਾਣੀ ਆ ਤੇ ਫੇਰ ਐਵੇਂ ਨਾ ਭਰਾਵਾਂ ਵਿੱਚ ਕੋਈ ਨਾ ਕੋਈ ਫਿੱਕ ਪਊਗੀ। ਚੱਲ ਰੋਟੀ ਪਾਣੀ ਖਾ ਕੇ ਤੇ ਫੇਰ ਕਰਨਾ ਵਾ ਗੱਲ ਇਹਨਾਂ।